ਤੇ ਮੀਤ ਸਾਹਿਬ, ਜਿਹੜਾ ਸਰਕਾਰੀ ਥਰਮਲ ਖਰੀਦਿਆ ਗੋਇੰਦਵਾਲ ਵਾਲਾ, ਉਹ 'ਚ ਸਰਕਾਰੀ ਬੰਦਾ ਰੱਖਿਆ ਤੁਸੀਂ ਅਜੇ ਤੱਕ?
ਹਾਂਜੀ।
ਜਿਹੜਾ ਸਰਕਾਰੀ ਥਰਮਲ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਉਹ 'ਚ ਕੋਈ ਸਰਕਾਰੀ ਬੰਦਾ ਰੱਖਿਆ ਅਜੇ ਤੱਕ?
ਦੇਖੋ, ਮੈਨੂੰ ਸਾਡੇ ਕੋਲੇ ਆਲਰੇਡੀ ਸਰਕਾਰੀ ਮੁਲਾਜ਼ਮ ਨੇ ਜਿਹੜੇ, ਉਹ ਪੰਜਾਬ 'ਚ ਪੀਐਸਪੀਸੀਐਲ 'ਚ ਪਹਿਲਾਂ ਚੱਲੇ ਤਾਂ ਉਹਨਾਂ ਨੇ ਕੀਤਾ ਹੀ ਹੋਇਆ।
ਖਹਿਰਾ ਸਾਹਿਬ ਵੱਲੋਂ ਕੱਲ੍ਹ
ਕਾਗਜ਼ ਇੱਕ ਦੂਜੇ ਦੇ ਉਲਟ ਭਰਾਂਗੇ ਤੇ ਲੱਗ ਜੂ ਪਤਾ ਕਿਹਦੇ ਤਿਲਾਂ 'ਚ ਕਿੰਨਾ ਤੇਲ ਹੈ।
ਖਹਿਰਾ ਸਾਹਿਬ ਵੱਲੋਂ ਕੱਲ੍ਹ ਕਿਹਾ ਗਿਆ ਕਿ ਫਾਈਨਾਂਸ ਮਿਨਿਸਟਰ ਜਾਂ ਤੁਹਾਡੀ ਸਾਰੀ ਕੈਬਨਿਟ ਕਹਿ ਰਹੀ ਹੈ ਕਿ ਖਜ਼ਾਨਾ ਫੁੱਲ ਹੈ ਤੇ ਉੱਥੇ ਇੱਕ ਬੌਂਡ ਤੁਹਾਡੇ ਗਿਰਵੀ ਰੱਖ ਕੇ ਪੰਜਾਬ ਪੁਲਿਸ ਨੂੰ ਪਿਛਲੇ ਮਹੀਨੇ ਤਨਖਾਹ ਦਿੱਤੀ ਗਈ, ਕੀ ਕਹਿਣਾ?
ਦੇਖੋ, ਇੱਕ ਚੀਜ਼ ਫੈਕਟ ਜਿਹਦਾ ਖਹਿਰਾ ਸਾਹਿਬ ਵੀ ਦੱਸ ਦੇਣ ਕਿ ਅੱਜ ਤੱਕ ਦਾ ਰਿਕਾਰਡ ਆਮ ਆਦਮੀ ਪਾਰਟੀ ਨੇ ਰੈਵਨਿਊ ਦੇ ਵਿੱਚ ਵਾਧਾ ਕੀਤਾ। ਜਿਹੜਾ ਰੈਵਨਿਊ ਕਦੇ 6-7% ਵਾਧਾ ਸੀ, 14% ਦੇ ਹਿਸਾਬ ਨਾਲ ਰੈਵਨਿਊ ਜਿਹੜਾ ਪੰਜਾਬ ਦਾ ਵੱਧ ਰਿਹਾ। ਪਿਛਲੇ ਮਹੀਨੇ 17% ਜਿਹੜਾ ਰੈਵਨਿਊ ਹੈ ਉਹ ਵਧਿਆ। ਹੁਣ ਪਿਛਲੀਆਂ ਸਰਕਾਰਾਂ ਨੇ, ਹੁਣ ਅੱਜ ਮੰਨ ਲਓ ਕਿਸੇ ਤੇ 10,000 ਕਰਜ਼ਾ ਹੈ, ਤਾਂ ਕੁਦਰਤੀ ਆ ਉਹਦੀ ਕਿਸ਼ਤ ਵੀ ਘੱਟ ਹੋਊ, ਉਹਦਾ ਵਿਆਜ ਵੀ ਘੱਟ ਹੋਊ, ਉਹਦਾ ਲੋਨ ਵੀ ਘੱਟ ਹੋਊ। 3 ਲੱਖ ਹੈ ਤਾਂ ਉਹਦੀ ਕਿਸ਼ਤ ਵੀ ਜ਼ਿਆਦਾ ਹੋਊ, ਲੋਨ ਵੀ ਜ਼ਿਆਦਾ ਹੋਊਗਾ, ਵਿਆਜ ਵੀ ਜ਼ਿਆਦਾ ਹੋਊ। ਸੋ ਸਾਨੂੰ ਖਹਿਰਾ ਸਾਹਿਬ, ਜਿਹੜੀਆਂ ਪਾਰਟੀਆਂ ਤੁਸੀਂ ਰਹੇ ਹੋ, 3 ਲੱਖ ਕਰੋੜ ਰੁਪਏ ਦੀ ਕਰਜ਼ੇ ਦੀ ਪੰਡ ਦੇ ਕੇ ਗਏ ਆ, ਉਹਦੀ ਕਿਸ਼ਤ ਵੀ ਜ਼ਿਆਦਾ, ਲੋਨ ਵੀ ਜ਼ਿਆਦਾ, ਵਿਆਜ ਵੀ ਜ਼ਿਆਦਾ, ਤੇ ਅਸੀਂ ਉਹਨੂੰ ਵੀ ਲਾਹ ਰਹੇ ਹਾਂ ਤੇ ਉਹਦੇ ਨਾਲ ਨਾਲ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ, ਡਿਵੈਲਪਮੈਂਟ ਵੀ ਕਰ ਰਹੇ ਹਾਂ। ਸੋ ਪਿਛਲੀਆਂ ਸਰਕਾਰਾਂ 'ਚ ਨਾਲੇ ਕਰਜ਼ ਵੀ ਜਿਹੜਾ, ਨਾਲ ਲੋਕਾਂ ਨੂੰ ਸਹੂਲਤਾਂ ਵੀ ਨਹੀਂ ਮਿਲੀਆਂ। ਅੱਜ ਜਿੰਨੇ ਤੁਸੀਂ ਇੱਥੇ ਬਹੁਤੇ ਬਰਨਾਲੇ ਦੇ ਸਾਡੇ ਭਰਾ ਪੱਤਰਕਾਰ ਖੜ੍ਹੇ ਹੋ, ਤੁਹਾਡਾ ਵੀ ਬਹੁਤਿਆਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ। ਹਰੇਕ ਪਰਿਵਾਰ ਨੂੰ 60-60, 70-70 ਹਜ਼ਾਰ ਰੁਪਈਆ ਸਾਲ ਦਾ ਬਚ ਰਿਹਾ। 5 ਸਾਲਾਂ ਦਾ 3-3 ਲੱਖ ਰੁਪਈਆ ਤੱਕ ਲਈ ਬਿਜਲੀ ਚੋਂ ਬਚ ਰਿਹਾ। ਹੁਣ ਘੱਟੋ ਘੱਟ ਲੋਕਾਂ ਨੂੰ ਫਾਇਦਾ ਤਾਂ ਪਹੁੰਚ ਰਿਹਾ, ਨਾਲੇ ਖਜ਼ਾਨਾ ਵੀ ਭਰ ਰਿਹਾ, ਰੈਵਨਿਊ ਵੀ ਸਰਕਾਰ ਦਾ ਵਧਿਆ, ਜਿਹੜੀ ਫੈਕਟ ਹੈ ਚੀਜ਼। ਸੋ ਅਸੀਂ ਆਪਣੇ ਵੱਲੋਂ ਜਿੰਨੇ ਕੁ ਸਾਧਨ, ਜਿੰਨੇ ਕੁ ਸਰੋਤ ਹੈ ਸਰਕਾਰ ਕੋਲੇ, ਉਹਦੇ ਚੋਂ ਸਰਕਾਰ ਦੀ ਆਮਦਨ ਵੀ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਆਮਦਨ ਵਧਾਉਣ ਲਈ ਅਸੀਂ ਨਵੇਂ ਕਹਿ ਲਓ ਵੀ ਜਿਵੇਂ ਘਰਦਿਆਂ ਵਾਂਗੂ ਸਰਕਾਰ ਚਲਾਈ ਤਾਂ ਸੰਦ ਵੀ ਖਰੀਦ ਰਹੇ ਹਾਂ। ਅਸੀਂ ਗ੍ਰਿਡ ਖਰੀਦਿਆ, ਥਰਮਲ ਜਿਹੜਾ ਕਿਤੇ ਅਸੀਂ ਵਾਅਦਾ ਨਹੀਂ ਸੀ ਕੀਤਾ, ਚਲੋ ਆਹ ਬਿਜਲੀ ਦੇਣ ਵਾਲਾ ਤਾਂ ਵਾਅਦਾ ਕੀਤਾ ਸੀ, ਉਹਦਾ ਵਾਅਦਾ ਨਹੀਂ ਸੀ ਕੀਤਾ, 1100 ਕਰੋੜ ਰੁਪਈਆ ਲਾ ਕੇ। ਤੇ ਅੱਜ ਸੀਐਮ ਸਾਹਿਬ ਦੱਸ ਕੇ ਗਏ ਆ ਕਿ ਅਸੀਂ 90 ਕਰੋੜ ਰੁਪਏ ਦੀ ਬਿਜਲੀ ਦਾ ਜਿਹੜੀ ਮਹਾਰਾਸ਼ਟਰ ਨੂੰ ਜਿਹੜੀ ਹੈ ਉਹ ਵੇਚੀ ਹੈ। ਸੋ ਸਰਕਾਰ ਆਪਣੇ ਵੱਲੋਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ। ਘੱਟੋ ਘੱਟ ਸਾਰੇ ਪੰਜਾਬ ਦੇ, ਸੰਗਰੂਰ ਦੇ ਲੋਕਾਂ ਨੂੰ ਪਤਾ ਵੀ ਘੱਟੋ ਘੱਟ ਸਾਡੇ ਸੀਐਮ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਨਹੀਂ। ਨਹੀਂ ਪੁਰਾਣੀਆਂ ਸਰਕਾਰਾਂ ਦੀਆਂ ਨੀਅਤ ਦੇ ਵਿੱਚ ਖੋਟਾਂ ਸੀ, ਕਦੇ ਇਸ ਏਜੰਡੇ ਨਾਲ ਕੰਮ ਕੀਤਾ ਹੀ ਨਹੀਂ ਵੀ ਭਾਈ ਆਪਾਂ ਲੋਕਾਂ ਨੂੰ ਸਹੂਲਤ ਕਿਵੇਂ ਦੇਣੀ ਹੈ, ਆਪਾਂ ਸਰਕਾਰ ਦਾ ਖਜ਼ਾਨਾ ਕਿਵੇਂ ਭਰਨਾ ਹੈ। ਜਿਹੜਾ ਮੁੱਖ ਮੰਤਰੀ ਹੁੰਦਾ, ਜਿਹੜਾ ਮੰਤਰੀ ਹੁੰਦਾ ਸੀ, ਇਹ ਹੀ ਹੁੰਦਾ ਸੀ ਵੀ ਮੌਕਾ ਲੱਗਿਆ, ਲੁੱਟ ਲਓ। ਜੇ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ, ਤਾਂਹੀਓ ਜਿਹੜੇ ਵਾਅਦੇ ਨਹੀਂ ਵੀ ਕਹੇ, ਜਿਹੜੇ ਕੰਮ ਨਹੀਂ ਵੀ ਕਿਹਾ ਸੀ ਵੀ ਅਸੀਂ ਕਰਾਂਗੇ, ਉਹ ਕੀਤੇ। 14 ਟੋਲ ਪੰਜਾਬ ਚੋਂ ਬੰਦ ਕੀਤੇ। ਅਸੀਂ ਕਿਸੇ ਸਟੇਜ ਤੋਂ ਕਿਹਾ ਸੀ ਵੀ ਭਾਈ ਅਸੀਂ ਟੋਲ ਬੰਦ ਕਰਾਂਗੇ? ਇਹਦਾ ਸਾਨੂੰ ਸਰਕਾਰ ਬਣਨ ਤੋਂ ਬਾਅਦ ਪਤਾ ਲੱਗਿਆ ਵੀ ਅੱਛਾ ਮਿਆਦਾਂ ਵਧਾ ਦਿੰਦੇ ਆ। ਹੁਣ ਦੂਜੀਆਂ ਪਾਰਟੀਆਂ ਨੇ ਕਹਿੰਦੇ ਜਿਹਨਾਂ ਦੀ ਮਿਆਦ ਖਤਮ ਹੋ ਗਈ ਸੀ, ਮਿਆਦਾਂ ਇਹਨਾਂ ਵੇਲੇ ਵੀ ਖਤਮ ਹੋ ਗਈਆਂ ਸੀ।
ਪਰ ਕਿਸੇ ਦੀਆਂ ਲੱਤਾਂ 'ਚ ਇੰਨਾ ਭਾਰ ਨਹੀਂ ਸੀ ਵੀ ਕਰੋੜਾਂ ਰੁਪਏ ਨੂੰ ਠੋਕਰ ਮਾਰ ਸਕਣ, ਜਿਹੜੀ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਾਰੀ ਹੈ ਤੇ 14 ਟੋਲ ਪੰਜਾਬ 'ਚੋਂ ਬੰਦ ਕਰਕੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ।
ਮੀਤ ਜੀ, ਤੁਸੀਂ ਲੋਕ ਸਭਾ ਪੂਰਾ ਹਲਕਾ ਘੁੰਮੇ ਹੋ, ਕਿਹੜੀ ਮੁੱਖ ਜਿਹੜੀ ਮੰਗਾਂ ਨੇ ਲੋਕਾਂ ਦੀਆਂ, ਜਿੱਤਣ ਦੇ ਬਾਅਦ ਤੁਸੀਂ ਪੂਰੇ ਕਰੋਗੇ ਇੱਥੇ ਇਸ ਲੋਕ ਸਭਾ ਹਲਕੇ 'ਚ?
ਦੇਖੋ, ਇੱਕੋ ਹੀ ਏਜੰਡਾ ਸਾਡਾ ਜਿਹੜਾ ਸਤੀਸ਼ ਜੀ ਡਿਵੈਲਪਮੈਂਟ ਦਾ, ਨਾ ਅਸੀਂ ਧਰਮਾਂ ਦੀ ਰਾਜਨੀਤੀ ਕਰਦੇ ਹਾਂ, ਨਾ ਜਾਤਾਂ ਪਾਤਾਂ ਦੀ ਜਿਹੜੀ ਰਾਜਨੀਤੀ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਰਦੀ ਹੈ। ਸੋ ਮੈਨੂੰ ਲੱਗਦਾ ਕਿ ਸਭ ਤੋਂ ਜਿਹੜੀ ਵੱਡੀ ਜ਼ਰੂਰਤ ਅੱਜ ਦੀ ਘੜੀ ਰੁਜ਼ਗਾਰ ਦੀ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਾਂ ਕਹਿ ਲਓ ਬਰਨਾਲੇ 'ਚ ਜਾਂ ਪੂਰੀ ਲੋਕ ਸਭਾ ਦੇ ਵਿੱਚ। ਸੋ ਆਉਣ ਵਾਲੇ ਸਮੇਂ 'ਚ ਕੇਂਦਰ 'ਚ ਹੱਥ ਪਊਗਾ ਤਾਂ ਰੁਜ਼ਗਾਰ ਇੱਥੇ ਲਿਆਉਣ ਲਈ ਜਿਹੜੀ ਤਰਜੀਹ ਹੈ ਉਹ ਰੱਖਾਂਗੇ। ਕੋਈ ਐਜੂਕੇਸ਼ਨ ਅਦਾਰਾ ਕੋਈ ਵੱਡਾ, ਕਿਉਂਕਿ ਸਾਡੇ ਕੋਈ ਅੱਛਾ ਐਜੂਕੇਸ਼ਨ ਅਦਾਰਾ ਨਹੀਂ। ਪਰਮਾਤਮਾ ਮਿਹਰ ਕਰੂਗਾ, ਕਿਉਂਕਿ ਜਿੱਦਾਂ ਦੇ ਰੁਝਾਨ ਪਹਿਲੀਆਂ ਜਿਹੜੇ ਫੇਜ਼ ਦੀਆਂ ਇਲੈਕਸ਼ਨਾਂ ਹੋਈਆਂ ਉਹਦੇ ਚ ਆ ਰਹੇ ਹੈਗੇ ਕਿ ਬੀਜੇਪੀ ਗਠਬੰਧਨ ਦੀ ਸਰਕਾਰ ਕਿਤੇ ਬਣਦੀ ਦਿਖ ਨਹੀਂ ਰਹੀ, ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਸੱਜੇ ਹੱਥ ਬੈਠੂਗੀ ਤੇ ਸਾਰੇ ਕੰਮ ਜਿਹੜੇ ਆ ਸੰਗਰੂਰ ਤੇ ਪੰਜਾਬ ਦੇ।
ਬਾਈ ਮੀਤ। ਤੇ ਮੀਤ ਸਾਹਿਬ, ਜਿਹੜਾ ਸਰਕਾਰੀ ਥਰਮਲ ਖਰੀਦਿਆ ਗੋਇੰਦਵਾਲ ਵਾਲਾ, ਉਹ 'ਚ ਸਰਕਾਰੀ ਬੰਦਾ ਰੱਖਿਆ ਤੁਸੀਂ ਅਜੇ ਤੱਕ?
ਹਾਂਜੀ।
ਜਿਹੜਾ ਸਰਕਾਰੀ ਥਰਮਲ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਉਹ 'ਚ ਕੋਈ ਸਰਕਾਰੀ ਬੰਦਾ ਰੱਖਿਆ ਅਜੇ ਤੱਕ?
ਦੇਖੋ, ਮੈਨੂੰ ਸਾਡੇ ਕੋਲੇ ਆਲਰੇਡੀ ਸਰਕਾਰੀ ਮੁਲਾਜ਼ਮ ਨੇ ਜਿਹੜੇ ਉਹ ਪੰਜਾਬ 'ਚ ਪੀਐਸਪੀਸੀਐਲ 'ਚ ਪਹਿਲਾਂ ਵੀ ਕੰਮ ਕਰ ਰਹੇ ਆ ਤੇ ਆਏ ਦਿਨ ਹੀ ਜਿਹੜੀ ਭਰਤੀ ਹੈ ਉਹ ਪੰਜਾਬ ਦੇ ਵਿੱਚ ਹੈ ਜਿਹੜੀ ਉਹ ਹੋ ਰਹੀ ਹੈ। ਪਿਛਲੇ ਆ ਜਿਹੜੀਆਂ 43,000 ਨੇ, ਉਹਨਾਂ ਤੁਸੀਂ ਕਿੰਨੀਆਂ ਚੈੱਕ ਕਰੋ ਕਿ ਕਿੰਨੀਆਂ ਜਿਹੜੀਆਂ
ਗੋਇੰਦਵਾਲ ਸਾਹਿਬ ਥਰਮਲ ਦੀ ਗੱਲ ਕਰਦਾ ਜੀ ਮੈਂ, ਜਿਹੜਾ ਗੋਇੰਦਵਾਲ ਸਾਹਿਬ ਥਰਮਲ ਖਰੀਦਿਆ ਤੁਸੀਂ ਸਰਕਾਰੀ ਨਵਾਂ, ਵੀ ਉਹ 'ਚ ਕੋਈ ਸਰਕਾਰੀ ਬੰਦਾ ਕੰਮ ਕਰਦਾ?
ਨਹੀਂ, ਉਹਦੇ 'ਚ ਵੀ ਜੇ ਸਰਕਾਰੀ, ਇਹ ਥੋੜੀ ਆ ਵੀ ਇਕੱਲੇ ਭਾਈ ਉਹਨੂੰ ਜਿਹੜੇ ਮੁਲਾਜ਼ਮ ਭਰਤੀ ਕਰਦੇ ਉਹਨੂੰ ਕਿਤੇ ਵੀ ਡਿਊਟੀ ਲੱਗ ਸਕਦੀ ਹੈ।
ਨਹੀਂ,
ਉਹਦੀ ਥਰਮਲ 'ਚ ਮੈਨੂੰ ਹੁਣ ਮੈਂ ਬਿਜਲੀ ਮੰਤਰੀ ਨਹੀਂ ਹਾਂ।
ਹਾਂਜੀ ਹਾਂਜੀ।
ਮੈਨੂੰ ਵੀ ਇੰਨੀ ਡਿਟੇਲ 'ਚ ਪਤਾ ਹੋਵੇ ਵੀ ਕਿਹੜੇ ਬੰਦੇ ਦੀ ਕਿੱਥੇ ਡਿਊਟੀ ਹੈ। ਜੇ ਨਵੇਂ ਮੁਲਾਜ਼ਮ ਭਰਤੀ ਕਰਦੇ ਆ ਤਾਂ ਉਹਦੀ ਲਹਿਰੇ ਥਰਮਲ 'ਚ ਵੀ ਡਿਊਟੀ ਹੋ ਸਕਦੀ ਹੈ, ਉਹਦੀ ਗੋਇੰਦਵਾਲ ਵੀ ਲੱਗ ਸਕਦੀ ਹੈ।
ਪਰ ਗੋਇੰਦਵਾਲ ਸਾਹਿਬ ਇੱਕ ਵੀ ਥਰਮਲ ਮੁਲਾਜ਼ਮ ਸਰਕਾਰੀ ਨਹੀਂ ਹੈਗਾ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।